ਪੰਜਾਬ, ਇਹ ਧਰਤੀ ਸਦਾ ਹੀ ਦੇਸ਼ ਦੀ ਰੱਖਿਆ ਲਈ ਹਿੱਕਾ ਡਾਹ ਕੇ ਖੜ੍ਹਦੀ ਰਹੀ ਹੈ। ਪੰਜਾਬ ਨੇ ਭਾਰਤ ਨੂੰ ਖੁਰਾਕ ਦਿੱਤੀ, ਸਰਹੱਦਾਂ ਦੀ ਰੱਖਿਆ ਕੀਤੀ, ਪਰ ਅਫਸੋਸ, ਇਸੇ ਪੰਜਾਬ ਨੂੰ ਖਤਮ ਕਰਨ ਲਈ ਸਮੇਂ-ਸਮੇਂ ਤੇ ਸਾਜ਼ਿਸ਼ਾਂ ਰਚੀਆਂ ਗਈਆਂ। ਕਦੇ ਨਸ਼ਿਆਂ ਦੀ ਚਾਲ ਚੱਲੀ ਗਈ, ਕਦੇ ਕਿਸਾਨ ਦੀਆਂ ਫਸਲਾਂ ਨੂੰ ਬਰਬਾਦ ਕੀਤਾ ਗਿਆ ਤੇ ਹੁਣ ਹੜ੍ਹਾਂ ਦੇ ਰੂਪ ਵਿੱਚ ਇੱਕ ਨਵੀਂ ਸਾਜ਼ਿਸ਼ ਰਚੀ ਜਾ ਰਹੀ ਹੈ। ਇਹ ਹੜ੍ਹ ਕੁਦਰਤੀ ਨਹੀਂ ਹਨ। ਹਾਂ, ਮੀਂਹ ਪੈਂਦਾ ਹੈ, ਦਰਿਆ ਭਰਦੇ ਹਨ, ਪਰ ਜਦੋਂ ਭਾਖੜਾ, ਪੌਂਗ ਡੈਮ ਤੇ ਹੋਰ ਡੈਮਾਂ ਦੇ ਗੇਟ ਇੱਕਦਮ ਰਾਤ ਨੂੰ ਖੋਲ੍ਹ ਦਿੱਤੇ ਜਾਂਦੇ ਹਨ, ਜਦੋਂ ਬਿਨਾਂ ਚੇਤਾਵਨੀ ਪਾਣੀ ਪੰਜਾਬ ਵੱਲ ਛੱਡਿਆ ਜਾਂਦਾ ਹੈ, ਤਾਂ ਇਹ ਕੁਦਰਤੀ ਨਹੀਂ, ਇਹ ਸਿੱਧੀ ਸਾਜ਼ਿਸ਼ ਹੁੰਦੀ ਹੈ। ਸਵਾਲ ਇਹ ਹੈ ਕਿ ਹਰ ਵਾਰੀ ਪੰਜਾਬ ਹੀ ਕਿਉਂ ਡੁੱਬਦਾ ਹੈ? ਕੀ ਇਹ ਸਿਰਫ ਇਤਫਾਕ ਹੈ? ਨਹੀਂ, ਇਹ ਸੋਚੀ ਸਮਝੀ ਰਣਨੀਤੀ ਹੈ ਪੰਜਾਬ ਨੂੰ ਕਮਜ਼ੋਰ ਕਰਨ ਦੀ, ਪੰਜਾਬੀ ਕਿਸਾਨ ਨੂੰ ਕਰਜ਼ੇ ਵਿੱਚ ਡੁਬੋਣ ਦੀ ਤੇ ਪੰਜਾਬ ਦੀ ਆਰਥਿਕਤਾ ਨੂੰ ਤਬਾਹ ਕਰਨ ਦੀ। ਇਹਨਾਂ ਹੜ੍ਹਾਂ ਨੇ ਕਿੰਨੇ ਘਰਾਂ ਨੂੰ ਉਜਾੜ ਦਿੱਤਾ, ਮਾਵਾਂ ਦੇ ਆਂਗਣ ਖਾਲੀ ਹੋ ਗਏ, ਕਿਸਾਨਾਂ ਦੀਆਂ ਫਸਲਾਂ ਜੋ ਉਹ ਸਾਲ ਭਰ ਖੂਨ ਪਸੀਨੇ ਨਾਲ ਉਗਾਉਂਦੇ ਹਨ, ਇੱਕ ਰਾਤ ਵਿੱਚ ਪਾਣੀ ਵਿੱਚ ਮਿਲ ਗਈਆਂ। ਬੱਚਿਆਂ ਦੀਆਂ ਸਕੂਲ ਦੀਆਂ ਕਾਪੀਆਂ, ਗਰੀਬ ਦੀਆਂ ਰੋਟੀਆਂ ਤੇ ਕਿਸਾਨ ਦਾ ਭਵਿੱਖ, ਸਭ ਕੁਝ ਵਹਿ ਗਿਆ। ਇਹ ਕੁਦਰਤ ਦੀ ਮਾਰ ਤੋਂ ਵੱਧ ਮਨੁੱਖੀ ਬਣਾਈ ਵਿਪਤਾ ਹੈ। ਪੰਜਾਬੀ ਜਵਾਨ ਅੱਜ ਪੁੱਛਦਾ ਹੈ, ਅਸੀਂ ਦੇਸ਼ ਲਈ ਆਪਣਾ ਲਹੂ ਦਿੱਤਾ, ਪਰ ਕੀ ਦੇਸ਼ ਨੇ ਕਦੇ ਸਾਡੇ ਲਈ ਸੋਚਿਆ? ਹਰ ਵਾਰੀ ਪੰਜਾਬ ਨੂੰ ਹੀ ਡੁਬੋਇਆ ਗਿਆ। ਹੜ੍ਹ ਪਾਣੀ ਨਾਲ ਨਹੀਂ ਆਉਂਦੇ, ਇਹ ਸਾਜ਼ਿਸ਼ ਨਾਲ ਆਉਂਦੇ ਹਨ ਅਤੇ ਜੇ ਪੰਜਾਬ ਨੂੰ ਹਰ ਵਾਰੀ ਸਾਜ਼ਿਸ਼ ਰਾਹੀਂ ਡੁਬੋਇਆ ਜਾਵੇਗਾ, ਤਾਂ ਇਹ ਧਰਤੀ ਚੁੱਪ ਨਹੀਂ ਬੈਠੇਗੀ। ਸਾਰੇ ਭਾਰਤ ਦੀ ਰੋਟੀ ਕੱਪੜੇ ਦੀ ਲੋੜ ਇਸ ਧਰਤੀ ਨੇ ਹੀ ਪੂਰੀ ਕੀਤੀ, ਪਰ ਇਨਾਮ ਵਜੋਂ ਪੰਜਾਬ ਨੂੰ ਕੀ ਮਿਲਿਆ? ਹੜ੍ਹਾਂ ਦੇ ਰੂਪ ਵਿੱਚ ਤਬਾਹੀ। ਇਹ ਸੱਚ ਹੈ, ਜਦੋਂ ਵੀ ਡੈਮਾਂ ਵਿੱਚ ਪਾਣੀ ਵੱਧਦਾ ਹੈ, ਉਸ ਨੂੰ ਸੰਭਾਲਣ ਦੇ ਹਜ਼ਾਰ ਤਰੀਕੇ ਹਨ, ਪਰ ਹਰ ਵਾਰ ਪੰਜਾਬ ਵੱਲ ਹੀ ਪਾਣੀ ਛੱਡਿਆ ਜਾਂਦਾ ਹੈ। ਹਰ ਵਾਰ ਪੰਜਾਬ ਦੀਆਂ ਨਦੀਆਂ ਨੂੰ ਹੀ ਜ਼ਹਿਰ ਬਣਾਇਆ ਜਾਂਦਾ ਹੈ। ਕੀ ਇਹ ਸਿਰਫ ਕੁਦਰਤ ਹੈ? ਨਹੀਂ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਜਿਸ ਤਰ੍ਹਾਂ ਪਹਿਲਾਂ ਨਸ਼ਿਆਂ ਰਾਹੀਂ ਪੰਜਾਬੀ ਨੌਜਵਾਨ ਨੂੰ ਬਰਬਾਦ ਕੀਤਾ ਗਿਆ, ਜਿਸ ਤਰ੍ਹਾਂ ਖੇਤੀਬਾੜੀ ਕਾਨੂੰਨਾਂ ਰਾਹੀਂ ਕਿਸਾਨਾਂ ਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਉਸੇ ਤਰ੍ਹਾਂ ਅੱਜ ਹੜ੍ਹਾਂ ਨੂੰ ਹਥਿਆਰ ਬਣਾ ਕੇ ਪੰਜਾਬ ਨੂੰ ਡੁਬੋਇਆ ਜਾ ਰਿਹਾ ਹੈ। ਕਿਸੇ ਨੂੰ ਲੱਗਦਾ ਹੋਵੇਗਾ ਕਿ ਪਾਣੀ ਕੁਦਰਤ ਦੀ ਮਾਰ ਹੈ, ਪਰ ਸੱਚਾਈ ਇਹ ਹੈ ਕਿ ਇਹ ਪਾਣੀ ਇੱਕ ਸਾਜ਼ਿਸ਼ ਦਾ ਹਥਿਆਰ ਹੈ। ਇਹ ਪਾਣੀ ਘਰ ਬਰਬਾਦ ਕਰਦਾ ਹੈ, ਪਰ ਅਸਲ ਵਿੱਚ ਇਹ ਪੰਜਾਬ ਦੇ ਹੌਸਲੇ ਨੂੰ ਤੋੜਨ ਲਈ ਛੱਡਿਆ ਜਾਂਦਾ ਹੈ। ਪਿੰਡਾਂ ਦੇ ਪਿੰਡ ਵਹਿ ਜਾਂਦੇ ਹਨ, ਪਰਿਵਾਰਾਂ ਦੇ ਸੁਪਨੇ ਡੁੱਬ ਜਾਂਦੇ ਹਨ ਤੇ ਪੰਜਾਬੀ ਕਿਸਾਨ ਦਾ ਦਿਲ ਹਰ ਵਾਰ ਖੂਨ ਦੇ ਅੱਥਰੂ ਰੋਂਦਾ ਹੈ। ਫਿਰ ਵੀ ਪੰਜਾਬ ਹਾਰ ਨਹੀਂ ਮੰਨਦਾ। ਹਰ ਵਾਰੀ ਖੇਤ ਸੁੱਕਣ ਤੇ, ਸੜਨ ਤੇ, ਡੁੱਬਣ ਤੇ ਉਹ ਮੁੜ ਬੀਜ ਪਾਉਂਦਾ ਹੈ, ਪਰ ਇਹ ਸਵਾਲ ਉਸ ਦੇ ਮਨ ਵਿੱਚ ਜ਼ਰੂਰ ਬਾਕੀ ਬਣਿਆ ਰਹਿੰਦਾ ਹੈ ਕਿ ਆਖਰ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ। ਇਹ ਸਿਰਫ ਹੜ੍ਹ ਨਹੀਂ, ਇਹ ਸਿੱਧਾ ਪੰਜਾਬ ਖਿਲਾਫ ਇੱਕ ਯੁੱਧ ਹੈ। ਯੁੱਧ ਸਾਡੇ ਘਰਾਂ ਖਿਲਾਫ, ਸਾਡੇ ਖੇਤਾਂ ਖਿਲਾਫ, ਸਾਡੇ ਭਵਿੱਖ ਖਿਲਾਫ, ਸਾਡੇ ਬੱਚਿਆਂ ਦੇ ਭਵਿੱਖ ਖਿਲਾਫ। ਤੇ ਜੇ ਪੰਜਾਬ ਨੂੰ ਡੁਬੋਣ ਦੀ ਇਹ ਚਾਲ ਇਸੇ ਤਰ੍ਹਾਂ ਜਾਰੀ ਰਹੀ, ਤਾਂ ਪੰਜਾਬ ਆਪਣੀ ਕੁਰਬਾਨੀ ਦਾ ਹਿਸਾਬ ਇੱਕ ਦਿਨ ਜ਼ਰੂਰ ਮੰਗੇਗਾ।